ਧੀਆਂ ਘਰੇ ਪੈਦਾ ਹੋਣ ਤਾਂ ਲੱਡੂ ਵੰਡਿਆ ਕਰੋ, ਮਠਿਆਈਆਂ ਵਰਤਾਇਆ ਕਰੋ। ਮੈਨੂੰ ਇੱਕ ਵੀਰ ਦਾ ਬਚਨ ਯਾਦ ਆਇਆ, ਕਹਿੰਦੇ ਇੱਕ ਸੱਜਣ ਸੀ, ਉਹਦੇ ਚਾਰ ਬੇਟੇ ਤੇ ਇੱਕ ਬੇਟੀ। ਉਹ ਚੜ੍ਹਾਈ ਕਰ ਗਿਆ ਤੇ ਉਹਦਾ ਕੋਈ ਗੂੜਾ ਸੱਜਣ ਸੀ, ਬੇਟੀ ਵੱਡੀ ਸੀ, ਬੇਟੇ ਛੋਟੇ। ਉਹ ਜਿੱਦਣ ਉਹਦਾ ਸੰਸਕਾਰ ਹੋਣਾ ਸੀ ਨਾ, ਤੇ ਭਾਈ ਸਾਹਿਬ ਜੀ ਨੇ ਆ ਕੇ ਤੇ ਤਿਆਰੀ ਕੀਤੀ ਹੋਈ ਤੇ ਉਹਦੇ ਵਿੱਚ ਰੋਕ ਪਾਤੀ। ਕਹਿੰਦੇ ਵੀ ਇਹਨੇ ਲੱਖ ਰੁਪਈਆ ਮੇਰਾ ਦੇਣਾ ਏ, ਬੋਲੋ ਸਤਨਾਮ, ਤੇ ਮੈਂ ਸੰਸਕਾਰ ਨਹੀਂ ਹੋਣ ਦੇਣਾ, ਮੇਰਾ ਉਧਾਰ ਜਿਹੜਾ ਇਹਨੇ ਮੋੜਿਆ ਨਹੀਂ ਹੈ, ਤੇ ਤੁਸੀਂ ਦਿਓ ਤੇ ਮੈਂ ਸੰਸਕਾਰ ਹੋਣ ਦੇਣਾ, ਨਹੀਂ ਤੇ ਨਹੀਂ ਹੋਣ ਦੇਣਾ। ਹੁਣ ਪੰਚਾਇਤ ਇਕੱਠੀ, ਸਾਰੇ ਲੋਕ ਇਕੱਠੇ ਸੀ। ਗੱਲ ਬੜੀ ਪਿਆਰੀ ਲੱਗੀ ਵੰਡਦਿਆਂ। ਕਿਸੇ ਨੇ ਸੱਚ ਕਿਹਾ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਉੱਥੇ ਕੀ ਹੋਇਆ, ਉਹਦੇ ਚਾਰੇ ਪੁੱਤਰ ਖੜੋਤੇ ਤੇ ਜਦੋਂ ਲੱਖ ਦੀ ਗੱਲ ਆਈ ਤੇ ਇੱਕ ਮੋਹਤਵਾਰ ਸੱਜਣ ਕਹਿੰਦਾ, ਪੁਰਖਾ ਚੌਂ ਨੂੰ ਪੱਚੀ ਪੱਚੀ ਆਉਣਾ ਹੀ ਕਰ ਦਿਓ। ਉਹ ਕਹਿੰਦੇ ਅਸੀਂ ਜਾਣਦੇ ਨਹੀਂ ਇਹ ਕੌਣ, ਆਖੋ ਸਤਨਾਮ, ਅਸੀਂ ਨਹੀਂ ਦਿੱਤਾ ਲਿਆ, ਇਹ ਕੋਈ ਗੱਲ ਹੈ? ਉਹ ਇੱਕ ਦੂਜੇ ਦੇ ਓਹਲੇ ਹੋਣ। ਉਹ ਕਹਿੰਦਾ ਮੇਰਾ ਪੈਸੇ ਦਿਓ, ਮੈਂ ਸੰਸਕਾਰ ਨਹੀਂ ਕਰਨ ਦੇਣਾ। ਇੰਨਾ ਕੁਝ ਹੋਣ ਦੇ ਬਾਵਜੂਦ ਪੁੱਤ ਪਿਛਾਂਹ ਹੋ ਗਏ ਤੇ ਉਹ ਜਿਹੜੀ ਧੀ ਸੀ ਅੱਗੇ ਆਈ, ਕਹਿੰਦੀ ਵੇਖ ਗੁਰਮੁਖਾ, ਤੇਰੀ ਮੇਰੇ ਪਿਤਾ ਨਾਲ ਗੂੜ੍ਹੀ ਯਾਰੀ ਹੈ, ਮੈਂ ਤੈਨੂੰ ਜਾਣਦੀ, ਤੂੰ ਤੇ ਪਾਪਾ ਸੱਜਣ ਸੀ। ਵੇਖ ਅੱਜ ਮੇਰੇ ਪਿਤਾ ਦੀ ਅੰਤਮ ਰਸਮ ਦੇ ਉੱਤੇ ਨਾ ਬਦਸ਼ਗਣੀ ਨਾ ਕਰ। ਉਹ ਕਹਿੰਦਾ ਮੈਂ ਕਿਹੜਾ ਕੁਝ ਕਹਿਣਾ, ਮੇਰੇ ਪੈਸੇ ਦੋ, ਸੰਸਕਾਰ ਕਰੋ। ਚਾਰੇ ਪੁੱਤਰ ਆਸੇ ਪਾਸੇ ਹੋ ਗਏ, ਮੁੱਕਰ ਗਏ, ਕਹਿੰਦੇ ਸਾਡੇ ਕੋਲ ਨਹੀਂ ਹੈਗਾ, ਨਹੀਂ ਸੰਸਕਾਰ ਹੁੰਦਾ ਤੇ ਨਾ ਹੋਵੇ। ਬੱਚੀ ਨੇ ਆਖਿਆ, ਕਹਿਣ ਲੱਗੀ ਇੱਕ ਲੱਖ ਰੁਪਈਆ ਮੈਂ ਦਵਾਂਗੀ, ਸਰਪੰਚ ਸਾਹਿਬ ਮੇਰੇ ਖਾਤੇ 'ਚ ਪਾ ਦਿਓ ਤੇ ਸੰਸਕਾਰ ਕਰ ਲੈਣ ਦਿਓ। ਤੇ ਉਸ ਬਜ਼ੁਰਗ ਦੇ ਨੇਤਰ ਭਰ ਆਏ। ਉਹਨੇ ਉਸ ਧੀ ਦੇ ਸਿਰ ਤੇ ਹੱਥ ਰੱਖ ਕੇ ਨਾ ਪੰਜ ਲੱਖ ਰੁਪਈਆ ਮੰਗਾ ਕੇ ਗੱਡੀ ਚੋਂ ਉਹਦੀ ਝੋਲੀ 'ਚ ਪਾ ਤਾ। ਆਖੋ ਵਾਹਿਗੁਰੂ। ਸਾਰੇ ਹੈਰਾਨ ਹੋਏ, ਕਹਿਣ ਲੱਗੇ ਇਹ ਕੀ, ਵੀ ਤੁਸੀਂ ਤਾਂ ਲੈਣਾ ਇਹਦੇ ਤੋਂ। ਉਹ ਕਹਿੰਦਾ ਗੱਲ ਕੋਈ ਹੋਰ ਸੀ। ਕਹਿੰਦੇ ਨਾ ਗੁਰ ਪੀਰਾਂ ਕੀ ਚਾਕਰੀ ਮਾਂ ਕਰੜੀ ਸੁਖਸਾਰ। ਗੁਰੂ ਗ੍ਰੰਥ ਸਾਹਿਬ ਨੂੰ ਪੂਰੇ ਪ੍ਰੇਮ ਨਾਲ ਪੜ੍ਹਿਓ, ਇੱਕ ਓੰਕਾਰ ਤੋਂ ਚੌਦਾਂ ਸੌ ਤੀਹ ਅੰਗ ਜਿਹੜੇ, ਕੋਸ਼ਿਸ਼ ਕਰਿਓ ਪੰਦਰਾਂ ਕੁ ਮਿੰਟ ਰੋਜ਼ ਲਾਇਆ ਕਰੋ, ਅਰਥਾਂ ਸਮੇਤ ਪੋਥੀਆਂ ਮਿਲਦੀਆਂ। ਆਪਣੀ ਜ਼ਿੰਦਗੀ 'ਚ ਮਰਨ ਤੋਂ ਪਹਿਲਾਂ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਜ਼ਰੂਰ ਕਰਿਓ।
ਸਾਡੇ ਵੱਲ ਨਾ ਵੇਖਿਓ, ਸਾਡੇ ਤੋਂ ਆਸ ਲਾ ਦਿਓ, ਅਸੀਂ ਤੇ ਆਪਦੀਆਂ ਦੁਸ਼ਮਣੀਆਂ ਕੱਢਣ ਲੱਗ ਪਏ ਕਥਾ ਕੀਰਤਨ 'ਚ। ਸੰਗਤਾਂ ਵਿਚਾਰੀਆਂ ਰਸ ਲੈਣ ਖਣੋਂ ਤਰਸ ਰਹੀਆਂ ਵੀ ਜੇ ਇਹੋ ਹੀ ਨਿੰਦਿਆ ਚੁਗਲੀ ਤੇ ਕਲੇਸ਼ ਕਥਾ 'ਚ ਪਾਉਣਾ ਤੇ ਉਹ ਤੇ ਘਰਾਂ 'ਚ ਹੀ ਬੜਾ। ਆਖੋ ਸਤਨਾਮ। ਹਰ ਬੰਦਾ ਘਰਾਂ ਦੇ ਵਿੱਚ ਘਰੋਂ ਘਰੀ ਦੁਖੀ, ਇੱਕੋ ਜਗ੍ਹਾ ਜਿੱਥੇ ਆ ਕੇ ਆਵਾਜ਼ ਆਉਂਦੀ, ਆਨੰਦ ਪਿਆ ਮੇਰੀ ਮਾਏ, ਆਨੰਦ ਪਿਆ ਮੇਰੀ ਮਾਏ। ਆਹ ਗਾਓ ਰੱਜ ਕੇ। ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ, ਸਤ ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ। ਆਨੰਦ ਪਿਆ ਮੇਰੀ ਮਾਏ, ਆਨੰਦ ਪਿਆ ਮੇਰੀ ਮਾਏ। ਉਹ ਸਾਰੇ ਪੁੱਛਣ ਲੱਗੇ ਵੀ ਇਹ ਕੀ? ਕਹਿੰਦਾ ਸਰਪੰਚ ਸਾਹਿਬ ਗੱਲ ਇਦਾਂ ਹੀ, ਇਹ ਮੇਰਾ ਸੱਜਣ ਹੈ, ਅੱਜ ਇਹਦਾ ਸੰਸਕਾਰ ਹੈ ਤੇ ਰਹਿਣਾ ਆਪਾਂ ਵੀ ਨਹੀਂ। ਆਖੋ ਸਤਨਾਮ। ਰਹਿਣਾ ਆਪਾਂ ਵੀ ਨਹੀਂ। ਵੇਖੋ ਜਿਨ੍ਹਾਂ ਦੇ ਅੰਦਰ ਗੁਰਬਾਣੀ ਵਸ ਗਈ ਆ। ਦੋ ਪੌੜੀਆਂ ਨੇ ਆਨੰਦ ਸਾਹਿਬ ਦੇ ਵਿੱਚ। ਪਹਿਲੀ ਕਿਹੜੀ? ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ ਤਿਨੀ ਜਨਮ ਜੂਐ। ਉਹ ਲੋਕ, ਉਹ ਕੈਟਾਗਰੀ ਜਿਹੜੇ ਬਾਹਰੋਂ ਧਰਮੀ ਆ, ਅੰਦਰੋਂ ਨਹੀਂ। ਬਹੁਤ ਨੇ ਅੱਜ ਕੱਲ੍ਹ ਜਿਨ੍ਹਾਂ ਦਾ ਕੰਮ ਹੀ ਇਹ ਸਿਆਸਤ ਦੇ ਸਿਰ ਤੇ ਆਪਣੀ ਰੋਟੀ ਸੇਕਣੀ, ਲੋਕਾਂ ਦੇ ਪੁੱਤ ਮਰਵਾ ਕੇ ਤੇ ਆਪ ਸੁੱਖ ਮੰਨਣੇ। ਤੁਸੀਂ ਬਹੁਤ ਮੇਰੇ ਪਿਤਾ ਸਮਾਨ ਪੜ੍ਹੇ ਲਿਖੇ ਬੈਠੇ ਹੋ, ਤੁਸੀਂ ਸਮਝ ਗਏ ਹੋ ਮੇਰਾ ਇਸ਼ਾਰਾ। ਮਹਾਰਾਜ ਕਹਿੰਦੇ ਉਹ ਲੋਕ ਬਾਹਰੋਂ ਤੇ ਪਹਿਰਾਵੇ 'ਚ ਰਾਜ ਦੀਆਂ ਗੱਲਾਂ ਕਰਨਗੇ, ਪਰ ਅੰਦਰੋਂ ਉਹਨਾਂ ਨੂੰ ਨਹੀਂ ਹੈਗਾ ਕੁਛ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ ਤਿਨੀ ਜਨਮ ਜੂਐ। ਇਹ ਤਿਸ ਨਾ ਵੱਡਾ ਰੋਗ ਲੱਗਾ। ਮਰਨ ਮਨੋ ਕਹਿੰਦੇ ਮੌਤ ਹੋ ਗਈ ਗਲੋਂ ਲਹਿਣਾ। ਉਹ ਕਹਿੰਦਾ ਮੇਰਾ ਸੱਜਣ ਸੀ ਬੜਾ ਗੂੜਾ ਤੇ ਮੈਂ ਉਧਾਰੇ ਪੰਜ ਲੱਖ ਰੁਪਈਏ ਲਏ ਸੀ, ਪਰ ਮੈਂ ਇਹਦੇ ਜੀਂਦੇ ਜੀ ਲੁਟਾ ਨਹੀਂ ਸਕਿਆ। ਅੱਜ ਮੈਨੂੰ ਖਬਰ ਮਿਲੀ ਭਾਈ ਸਾਹਿਬ ਪੂਰੇ ਹੋ ਗਏ, ਸੰਸਕਾਰ ਹੈ, ਤੇ ਮੈਂ ਭੱਜਿਆ ਆਇਆ। ਪਰ ਮੇਰੇ ਅੰਦਰ ਇਹ ਖਿਆਲ ਸੀ ਵੀ ਪੰਜ ਬੱਚੇ ਇਹਦੇ, ਇੱਕ ਵਾਈਫ ਵੀ ਹੈ, ਤੇ ਇਹ ਜਿਹੜੀ ਅਮਾਉਂਟ ਹੈ, ਰਕਮ ਹੈ, ਭਾਈ ਸਾਹਿਬ ਦੱਸ ਕੇ ਨਹੀਂ ਗਏ। ਬੋਲੋ ਸਤਨਾਮ। ਵੀ ਕਿਹਨੂੰ ਫੜਾਈ, ਇਹ ਥੋੜਾ ਪਤਾ ਹੁਣ ਆਪਣੇ ਚੋਂ ਕਿੰਨੇ ਮਰ ਜਾਣਾ ਕਿਹੜੇ ਵੇਲੇ। ਆਪਾਂ ਤੇ ਬੜਾ ਕੁਝ ਸੋਚ ਕੇ ਬੈਠੇ ਆ, ਪਰ ਬਾਣੀ ਕਹਿੰਦੀ ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਆਪਾਂ ਤੇ ਬੜਾ ਮੈਟਰ ਬਣਾਇਆ ਸੌ ਸਾਲ ਦਾ ਵੀ ਆਪਾਂ ਆਹ ਕਰਨਾ, ਉਹ ਕਰਨਾ, ਆਹ ਡਿਜ਼ਾਈਨ ਬਣਾਉਣੇ, ਆਹ ਪਲਾਟ ਲੈਣਾ। ਮਹਾਰਾਜ ਕਹਿੰਦੇ ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨਾ ਕੁ ਲਾਗੈ, ਪਤਾ ਨਹੀਂ ਉੱਥੋਂ ਪੌੜੀਆਂ ਉਤਰੀਆਂ ਕਿ ਨਾਲ ਹੀ ਟੇਢੇ ਹੋ ਜਾਣਾ ਹੈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੇ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੇ ਤਬ ਗਰਬ ਕਰਤ ਹੈ। ਜਦੋਂ ਚਾਰ ਕੁ ਪੈਸੇ ਆ ਜਾਂਦੇ ਤੇ ਤਾਂ ਨੂੰ ਗੋਲੀ ਚਲਾਉਂਦਾ, ਆਖੋ ਸਤਨਾਮ, ਸਿੱਧੀਆਂ ਮਾਰ ਦਿੰਦਾ ਗੁਰਦੁਆਰੇ ਨੂੰ ਵੀ। ਉਦੋਂ ਇਹ ਵੀ ਨਹੀਂ ਵੇਂਦਾ ਵੀ ਨਗਰ ਕੀਰਤਨ ਸਮਾਗਮ ਚੱਲਦਾ, ਰਹਿ ਰਸ ਡੀਜਾ ਬੰਦ ਕਰ ਲਾਂ, ਵਿੱਚੇ ਰਹਿ ਰਸ ਦੇ ਲਾਊ ਡੀਜਾ, ਚੀਕਾਂ ਮਾਰੂ ਹਨਾ। ਮਾਰੇ ਕਹਿੰਦੇ ਜਬ ਕਛ ਪਾਵੇ ਤਬ ਗਰਬ ਕਰਤ ਹੈ। ਜਦੋਂ ਰੱਬ ਥੱਪੜ ਮਾਰਦਾ ਫਿਰ ਕਹਿੰਦੇ ਮਾਇਆ ਗਈ ਤਬ ਰੋਵਣ ਲੱਗਦਾ ਹੈ। ਫਿਰ ਉੱਚੀ ਉੱਚੀ ਰੋਂਦਾ ਹੈ, ਰੱਬਾ ਤੂੰ ਮੇਰੇ ਨਾਲ ਇਦਾਂ ਕਰ ਦਿੱਤਾ, ਰੱਬਾ ਤੂੰ ਚੰਗੀ ਨਹੀਂ ਕੀਤੀ। ਮਾਰੇ ਕਹਿੰਦੇ ਆਪਣਾ ਭੁੱਲ ਗਿਆ, ਆਖੋ ਸਤਨਾਮ। ਉਹ ਕਹਿੰਦਾ ਮੈਨੂੰ ਦੱਸਿਆ ਨਹੀਂ ਮੇਰੇ ਸੱਜਣ ਨੇ ਵੀ ਕਿਹਨੂੰ ਦਈ। ਹੁਣ ਰੁਪਈਆ ਪੰਜ ਲੱਖ ਜਾਣੇ ਛੇ ਆ, ਤੇ ਮੈਂ ਟੈਨਸ਼ਨ ਵਿੱਚ ਪੈ ਗਿਆ। ਤੇ ਫਿਰ ਮੇਰੇ ਅੰਦਰੋਂ ਫੈਸਲਾ ਆਇਆ ਵੀ ਇਹਨਾਂ ਦੇ ਵਿੱਚੋਂ ਪਰਖ ਕਰ ਵੀ ਅਸਲੀ ਮੁਹੱਬਤ ਬਾਪੂ ਨੂੰ ਕੌਣ ਕਰਦਾ ਹੈ। ਬੋਲੋ ਵਾਹਿਗੁਰੂ। ਅਸਲੀ ਮੁਹੱਬਤ ਪਿਓ ਨੂੰ ਕੌਣ ਕਰਦਾ ਏ। ਇਸ ਵਾਸਤੇ ਮੈਨੂੰ ਸਹੀ ਤਰੀਕਾ ਜਿਹੜਾ ਇਹੋ ਹੀ ਲੱਭਾ। ਮੇਰੇ ਅੰਦਰ ਵਿਚਾਰ ਆਈ ਵੀ ਜਿਹੜਾ ਸੱਚਾ ਪਿਆਰ ਕਰਦਾ ਹੋਊਗਾ ਭਾਈ ਗੁਰਮੁਖ ਸਿੰਘ ਨੂੰ, ਜਿਨ੍ਹਾਂ ਦਾ ਸੰਸਕਾਰ ਹੈ। ਇਹ ਰੀਅਲ ਕਹਾਣੀ ਜੇ, ਆਖੋ ਸਤਨਾਮ। ਇੱਕ ਸਾਖੀ ਹੁੰਦੀ ਹੈ ਨਾ, ਇਹ ਕਿਸੇ ਦੀ ਪਰਸਨਲ ਜੇ, ਉਹ ਸਿੰਘ ਹੈਗਾ ਜੇ, ਇੱਕ ਤੇ ਉਦਾਂ ਸੁਣਾਉਣ ਲਈ ਹੁੰਦਾ, ਉਹ ਹੈਗਾ ਏ। ਕਹਿੰਦਾ ਫਿਰ ਮੈਂ ਇਹ ਸੋਚ ਕੇ ਵਿਉਂਤ ਬਣਾਈ ਵੀ ਸੱਚੀ ਮੁਹੱਬਤ ਦਾ ਪਤਾ ਲੱਗੂ, ਜਿਹੜਾ ਦਿਲੋਂ ਕਰਦਾ ਹੋਇਆ ਉਹ ਬਾਂਹ ਖੜੀ ਕਰੂਗਾ। ਜਿੱਦਾਂ ਮਹਾਰਾਜ ਸਾਹਿਬ ਨੇ ਅੱਸੀ ਹਜ਼ਾਰ ਦੇ ਇਕੱਠ ਚ ਆਖਿਆ ਸੀ ਨਾ, ਆਓ ਕੋਈ ਬੇਟਾ ਸੀਸ ਕਰੋ। ਤੇ ਜਿਹੜੇ ਮੇਰੇ ਵਰਗੇ ਖੀਰ ਕੜਾਹ ਵਾਲੇ ਸੀ, ਪਕੌੜਿਆਂ ਵਾਲੇ, ਉਹ ਤੇ ਬਹਿ ਬਹਿ ਨਿਕਲ ਗਏ। ਕਈ ਵਾਰ ਫੋਟੋ ਲਵਾਉਣ ਵਾਲੇ, ਨਾਮ ਕਹਾਉਣ ਵਾਲੇ, ਉਹ ਥੋੜੇ ਜਿਹੇ ਟੇਢੇ ਮੇਢੇ ਹੋ ਗਏ। ਉੱਥੇ ਇਹ ਸਾਰੀ ਲੜੀਵਾਰ ਕਥਾ ਜਿਹੜੀ ਕੀਤੀ ਹੈ ਚੌਦਾਂ ਪੋਥੀਆਂ 'ਚ। ਕਹਿੰਦੇ ਕਈ ਤੇ ਪਹਾੜਾਂ ਨੂੰ ਚੜ੍ਹ ਗਏ, ਕਈ ਜੰਗਲ 'ਚ ਵੜ ਗਏ, ਕਈ ਮੰਜਿਆਂ ਓਹਲੇ ਹੋ ਗਏ, ਕਈ ਕੰਦਰਾਂ 'ਚ ਛੁਪ ਗਏ, ਕਈ ਨੀਵੇਂ ਨੀਵੇਂ ਹੋ ਕੇ ਤੇ ਮਾਤਾ ਗੁਜਰ ਕੌਰ ਨੂੰ ਕਹਿੰਦੇ, ਮਾਤਾ ਤੇਰੇ ਪੁੱਤਰ ਨੂੰ ਨਾ ਦੇਵੀ ਦਾ ਛਾਇਆ ਆ ਗਿਆ।
ਉਹ ਕਹਿੰਦੇ ਕੀ ਹੋਇਆ? ਕਹਿੰਦੇ ਅੱਜ ਬੰਦੇ ਵੱਢੀ ਜਾਂਦਾ। ਆਖੋ ਸਤਨਾਮ ਸ੍ਰੀ। ਕਦੇ ਨਹੀਂ ਇਦਾਂ ਹੋਇਆ, ਅੱਜ ਇਹੋ ਜਿਹੀ ਖੇਡ ਦਰਬਾਰ 'ਚ ਉਹ ਤੇਰੇ ਪੁੱਤਰ ਨੂੰ ਕੁਛ ਹੋ ਗਿਆ, ਉਹਦੇ ਤੇ ਦੇਵੀ ਪ੍ਰਗਟ ਹੋ ਗਈ, ਹਾਵੀ ਹੋ ਗਈ। ਉਹ ਕਹਿੰਦੇ ਸਿਰ ਮੰਗਦਾ ਹੀ, ਤੇ ਇਹ ਵੀ ਸੁਣਿਆ ਵੀ ਦੋ ਤਿੰਨ ਵੱਢ ਵੀ ਦਿੱਤੇ, ਅਜੇ ਵੀ ਨਹੀਂ ਹਟਦਾ। ਆਖੋ ਸਤਨਾਮ। ਇਹ ਕਹਾਣੀ ਨੋਟ ਰੱਖਿਓ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ। ਮੈਂ ਹੋਰ ਤਰੀਕੇ ਨਾਲ ਪੇਸ਼ ਕੀਤੀ, ਇਤਿਹਾਸ ਸਾਰੇ ਸੁਣੇ ਤੁਸੀਂ। ਉਹ ਕਹਿੰਦਾ ਮੈਂ ਇਹ ਵੇਖਣਾ ਚਾਹੁੰਦਾ ਸੀ ਵੀ ਬੰਦੇ ਨੂੰ ਜ਼ਿੰਦਗੀ 'ਚ ਦਿਲੋਂ ਪਿਆਰ ਕੌਣ ਕਰਦਾ। ਕਹਿੰਦੇ ਇੱਕ ਲੱਖ ਮੈਂ ਕਿਹਾ ਤੇ ਘਰ ਦੀ ਵੀ ਗੁੰਮ ਹੋ ਗਈ, ਉਹ ਵੀ ਨਹੀਂ ਬੋਲੀ ਵੀ ਮੇਰਾ ਜੀਵਨ ਸਾਥੀ ਸਾਰੀ ਜ਼ਿੰਦਗੀ ਮੇਰੇ ਲਈ ਖਪਿਆ, ਖਬਰਦਾਰ ਪਿਛਾਂਹ ਹੋ ਜਾ, ਇੱਕ ਲੱਖ ਦਾ ਦੋ ਲਈ ਸੰਸਕਾਰ ਨਹੀਂ ਰੁਕਣਾ ਚਾਹੀਦਾ। ਚਾਰੇ ਪੁੱਤਰ ਵੀ ਗੁੰਮ ਹੋ ਗਏ। ਕਹਿੰਦੇ ਆ ਧੀ ਮਿਲੀ ਮੈਨੂੰ, ਗੱਜ ਕੇ ਆਖੋ ਸਤਨਾਮ। ਆ ਮੇਰਾ ਚੰਨ ਦਾ ਟੁਕੜਾ ਮਿਲਿਆ, ਜਿਹਨੇ ਭਰੀ ਪੰਚਾਇਤ ਚ ਆਖਿਆ ਮੇਰੇ ਅੱਬੂ ਦਾ ਮੇਰੇ ਪਿਓ ਦਾ ਸੰਸਕਾਰ ਕਰਨ ਦਿਓ, ਇੱਕ ਲੱਖ ਦਾ ਸਵਾ ਲੈ ਲਿਓ। ਮੈਨੂੰ ਯਕੀਨ ਹੋ ਗਿਆ ਵੀ ਇਸ ਪੈਸੇ ਦੀ ਹੱਕਦਾਰ ਇਹ ਬੱਚੀ ਹੈ ਜਿਹੜੀ ਦਿਲੋਂ ਆਪਣੇ ਪਿਓ ਨੂੰ ਮੁਹੱਬਤ ਕਰਦੀ ਆ। ਮਤਬਲੀ ਸਾਰੇ ਜਗਤ ਮੈਂ ਝੂਠੀ ਦੇਖੀ, ਆਪਣੇ ਸੁੱਖ ਸਿਉ ਹੀ ਸਭ ਲਾਗੇ ਕਿਆ ਦਾਰਾ। ਕਹਿਣ ਲੱਗੇ ਸਾਰੇ ਮਤਬਲੀ। ਤਾਂ ਕਰਕੇ ਕਹਿੰਦੇ ਫਿਰ ਮੈਂ ਚਾਰ ਗੁਣਾ ਹੋਰ ਦੇ ਕੇ, ਬਾਣੀ ਵੀ ਕਹਿੰਦੀ ਨਾ ਉਸ ਤੇ ਚੌਗੁਣ ਕਰੇ ਨਾਨਕ ਸਾਹਿਬ। ਕਹਿੰਦੇ ਮੈਨੂੰ ਯਕੀਨ ਹੋਇਆ ਵੀ ਆਹ ਦਿਲੋਂ ਪਿਆਰ ਕਰਦੀ ਮੇਰੇ ਮਿੱਤਰ ਨੂੰ, ਆ ਪੰਜ ਲੱਖ ਧੀਏ ਤੇਰੀ ਝੋਲੀ 'ਚ, ਦੂਜੇ ਫਿਰ ਤਾਂ ਠਾਂ ਵੇਖਣ। ਕਹਿੰਦਾ ਹੱਥ ਨਾ ਲਾਇਓ ਹੁਣ, ਇਹਦੀ ਇਮਾਨਦਾਰੀ ਹੈ। ਜਿੱਥੇ ਆਪਾਂ ਇਸ ਵੇਲੇ ਬੈਠੇ ਆ ਨਾ, ਜੇ ਦੁਨੀਆ ਖੜੋਤੀ ਹੈ ਨਾ, ਪਾਣੀ ਤੇ ਧਰਤੀ ਖਿਲਾਰੀ ਵਾਹਿਗੁਰੂ ਨੇ ਆਖੋ ਏ, ਆਕਾਸ਼ ਥੱਲੇ ਕੋਈ ਸਹਾਰਾ ਨਹੀਂ ਹੈ, ਬਿਲਕੁਲ ਐਨ ਕੈਸੀ ਖੇਡ ਰਚ ਕੇ ਮਾਲਕ ਬੈਠਾ ਹੈ। ਔਰ ਜਿਹੜੀਆਂ ਰੂਹਾਂ ਗੁਰਬਾਣੀ ਪੜ੍ਹਦੀਆਂ, ਤੂੰ ਕਰਤਾ ਸਚਿਆਰ ਮੈਂਡਾ, ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇ ਸਭ ਤੇਰੀ, ਤੂੰ ਸਭਨੀ ਧਿਆਇਆ, ਜਿਸ ਨੂੰ ਕਿਰਪਾ ਕਰੇ ਗੁਰਮੁਖ ਲਾਧਾ। ਤੁਧ ਆਪ ਵਿਛੋੜਿਆ ਤੂੰ ਦਰਿਆਓ, ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ, ਜੀ ਜੰਤ ਸਭ ਤੇਰਾ ਖੇਲ। ਖੇਡੇ ਲੱਗੇ ਸਾਰੇ, ਉਹ ਵੇਖਣ ਦਿਆ ਤਮਾਸ਼ਾ ਜਗਤ ਦਾ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਪਰ ਉਹਨਾਂ ਰੂਹਾਂ ਨੂੰ ਕਹਿਤਾ ਜਿਸ ਨੂੰ ਤੂੰ ਜਾਣ ਆਏ ਸੋਈ ਜਨ, ਉਹਨਾਂ 'ਚ ਤੁਹਾਡਾ ਜ਼ਿਕਰ ਆ ਗਿਆ। ਜਿਹੜੇ ਸਾਰਾ ਧੰਦਾ ਛੱਡ ਕੇ, ਕੰਮਕਾਰ ਛੱਡ ਕੇ ਅੱਗੇ ਹੋ ਕੇ ਬੈਠੇ ਆ। ਵਾਹਿਗੁਰੂ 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 ਵਾਹਿਗੁਰੂ। ਕੋਟ ਅਪਰਾਧ ਸਾਧ ਸੰਗ ਮਿਟੈ ਸੰਤ ਕਿਰਪਾ ਤੇ, ਜਾ ਕੈ ਮਸਤਕ ਕਰਮ ਪ੍ਰਭ ਪਾਏ ਸਾਧ ਸਰਣਾ।